ਰਾਮਪੁਰਾ ਵਿਖੇ ਮਾਮੂਲੀ ਗੱਲ ਦੇ ਤਕਰਾਰ ਨੂੰ ਲੈ ਕੇ PRTC ਦੇ ਡਰਾਈਵਰ ਨੂੰ ਮੋਟਰਸਾਈਕਲ ਚਾਲਕਾਂ ਵੱਲੋਂ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਕੇ ਕੀਤਾ ਗੰਭੀਰ ਜ਼ਖਮੀ। ਇਲਾਜ ਦੇ ਲਈ ਰਾਮਪੁਰਾ ਵਿਖੇ ਕਰਵਾਇਆ ਗਿਆ ਦਾਖਲ ਅਤੇ ਉਹਨਾਂ ਵੱਲੋਂ ਲਗਾ ਦਿੱਤਾ ਗਿਆ ਰਾਮਪੁਰਾ ਵਿਖੇ ਜਾਮ। ਐਤਵਾਰ ਨੂੰ 4 ਵਜੇ ਦੇ ਲਗਭਗ ਰਾਮਪੁਰਾ ਵਿਖੇ ਉਸ ਵੇਲੇ ਹੰਗਾਮਾ ਹੋਇਆ, ਜਦੋਂ ਬਠਿੰਡਾ ਦੇ ਰਾਮਪੁਰਾ ਵਿਖੇ ਪੁਲ ਚੜ੍ਹਨ ਲੱਗੀ ਬੱਸ ਦੇ ਨਾਲ ਮੋਟਰਸਾਈਕਲ ਸਵਾਰਾਂ ਦੀ ਤੂੰ ਤੂੰ ਮੈਂ ਮੈਂ ਹੋਈ ਅਤੇ ਉਸ ਤੋਂ ਬਾਅਦ ਇਹਨਾਂ ਵੱਲੋਂ ਜਾ ਕੇ ਟੀ ਪੁਆਇੰਟ ਤੇ ਇਸ ਦੀ ਆਪਣਾ PRTC ਦੀ ਬੱਸ ਨੂੰ ਘੇਰ ਲਿਆ ਗਿਆ ਅਤੇ ਉਸ ਤੋਂ ਬਾਅਦ ਡਰਾਈਵਰ ਦੇ ਸਿਰ ਦੇ ਵਿੱਚ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕੀਤਾ ਗਿਆ, ਜਿਸ ਨੂੰ ਉਹਦੇ ਨਾਲ ਦੇ ਸਾਥੀਆਂ ਵੱਲੋਂ ਇਲਾਜ ਦੇ ਲਈ ਰਾਮਪੁਰਾ ਦੇ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਲੋਕਾਂ ਨੇ ਦੱਸਿਆ ਕਿ ਇੱਕ ਵਿਅਕਤੀ ਨੂੰ ਉੱਥੇ ਫੜ ਵੀ ਲਿਆ ਗਿਆ ਹੈ ਤੇ ਉਸ ਨੂੰ ਆਪਣੇ ਪੁਲਿਸ ਦੇ ਹਵਾਲੇ ਕੀਤਾ ਗਿਆ। ਦੇਖ ਲਓ ਤੁਸੀਂ, ਇਸ ਨੂੰ ਦਿਖਾ ਰਹੇ ਰਾਮਪੁਰਾ ਦੀਆਂ, ਜਿੱਥੇ ਇੱਕ PRTC driver ਦੇ ਸਿਰ ਦੇ ਵਿੱਚ ਤੇਜ਼ਧਾਰ ਹਥਿਆਰ ਮਾਰ ਕੇ ਉਸ ਨੂੰ ਜ਼ਖਮੀ ਕੀਤਾ ਗਿਆ ਹੈ। ਇਸ ਨੂੰ ਲੈ ਕੇ PRTC ਦੇ ਡਰਾਈਵਰਾਂ ਤੇ ਕੰਡਕਟਰਾਂ ਵੱਲੋਂ ਰਾਮਪੁਰਾ ਵਿਖੇ ਬੱਸ ਸਟੈਂਡ ਨੂੰ ਜਾਮ ਕਰ ਦਿੱਤਾ ਗਿਆ ਸੀ ਅਤੇ ਉਸ ਤੋਂ ਬਾਅਦ ਬੜੀ ਮੁਸ਼ਕਲ ਦੇ ਨਾਲ ਇਹ ਜਾਮ ਉੱਥੋਂ ਆਪਣਾ ਖੋਲ੍ਹਿਆ ਗਿਆ।
ਬਖਤੌਰ ਸਿੰਘ ਹੈ ਜੀ। ਸਰ, ਇਹ ਨਾ ਗੱਡੀ ਆਪਣੀ PRTC ਦੀ ਬੱਸ ਸੀਗੀ, ਬਠਿੰਡੇ ਤੋਂ ਅੰਬਾਲਾ ਕੈਂਟ ਜਾ ਰਹੀ ਸੀ। ਬੱਸ ਦਾ ਨੰਬਰ ਸੀਗਾ 7176 ਜੀ। ਤੇ ਇੱਥੇ ਜੀ ਸਾਨੂੰ ਸਾਡੇ ਕੰਡਕਟਰ ਦਾ ਫੋਨ ਆਇਆ ਵੀ ਐਂ ਕਰਕੇ ਵੀ ਜਾਮ ਬਹੁਤ ਲੱਗਿਆ ਗਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਲੇਟ ਫੇਟ ਆ ਜਾਓ, ਅੱਡਾ ਚੱਕ ਕੇ ਲੈ ਕੇ ਜਾਓ ਜੇ ਸਵਾਰੀ। ਤੇ ਉਹ ਜਦੋਂ ਵੀ ਇੱਥੇ ਟੀ ਪੁਆਇੰਟ ਤੇ ਆ ਕੇ ਜੀ, ਅਸੀਂ ਤਾਂ ਮੈਂ ਪਰਲੀ ਸਾਈਡ ਬਠਿੰਡੇ ਵਾਲੀ ਸਾਈਡ ਸੀਗਾ ਜੀ। ਤੇ ਜਦੋਂ ਬੱਸ ਰੁਕੀ ਆ ਕੇ ਜੀ, ਕੋਈ ਅਣਪਛਾਤੇ ਬੰਦੇ ਸੀਗੇ ਜੀ, ਉਹਨਾਂ ਨੇ ਵੀ ਆ ਕੇ ਜੀ ਇਹਦੇ ਡਰਾਈਵਰ ਦੇ ਆ ਕੇ ਕਾਪਾ ਮਾਰਿਆ ਜੀ ਸਿਰ 'ਚ, ਤੇ ਉੱਥੋਂ ਫਿਰ ਕਾਫੀ ਜਾਮ ਲੱਗ ਗਿਆ ਜੀ। ਅਸੀਂ ਇਹਨੂੰ ਡਰਾਈਵਰ ਨੂੰ ਹਸਪੀਟਲ ਚੱਕ ਕੇ ਲੈ ਕੇ ਆਏ ਜੀ।
ਨਪਿੰਦਰ ਸਿੰਘ ਹੈ ਜੀ।
ਕੀ ਘਟਨਾ ਹੋਈ ਹੈ?
ਗੱਲ ਤਾਂ ਕੁਝ ਵੀ ਨਹੀਂ ਜੀ, ਮੈਂ ਗੱਡੀ ਲਈ ਆਉਣਾ, ਪੁਲ ਤੇ ਚੜੀ ਜਾਂਦੀ ਹੈ ਜੀ ਆਪਣੀ ਗੱਡੀ, ਆ ਰਾਮਪੁਰੇ ਤੋਂ ਪਿੱਛੇ ਪੁਲ ਨਹੀਂ ਪਹਿਲਾਂ ਪੈਂਦਾ ਜੀ, ਉੱਥੇ ਮਗਰੋਂ ਆਏ, ਕੋਈ ਗੱਲਬਾਤ ਨਹੀਂ, ਕੋਈ ਗੱਡੀ ਲੱਗੀ ਨਹੀਂ ਕਰੀ ਨਹੀਂ ਜੀ ਇਹਨਾਂ ਨਾਲ, ਕੁਛ ਨਹੀਂ। ਆ ਕੇ ਗਾਲਾਂ ਦੇਣ ਲੱਗ ਗਏ ਮੂਹਰੇ ਮੋਟਰਸਾਈਕਲ ਲਾ ਕੇ। ਮੈਂ ਬ੍ਰੇਕਾਂ ਮਾਰ ਕੇ ਗੱਡੀ ਰੋਕ ਕੇ ਮੈਂ ਕਿਹਾ ਬਾਈ ਗੱਲ ਕੀ ਹੋਈ ਹੈ? ਇਹਨੇ ਮੇਰਾ ਕੰਡਕਟਰ ਕਹਿੰਦਾ ਵੀ ਕੋਈ ਗੱਲ ਤਾਂ ਹੋਈ ਨਹੀਂ, ਵੀ ਤੁਸੀਂ ਗੱਲ ਤਾਂ ਦੱਸੋ। ਗਾਲਾਂ ਮਾਵਾਂ ਭੈਣਾਂ ਦੀਆਂ ਕੱਢੀ ਗਏ। ਮੁੜ ਕੇ ਕਹਿੰਦੇ ਆ ਜਾ ਤੂੰ ਮੂਹਰੇ ਆ ਜਾ। ਮੈਂ ਇੰਨੀ ਗੱਲ ਹੀ ਨਹੀਂ ਗੋਲੀ, ਮੈਂ ਕਿਹਾ ਰੋਜ਼ ਹੀ ਇਹੋ ਜਿਹੇ ਕੰਮ ਹੁੰਦੇ ਰਹਿੰਦੇ। ਮੈਂ ਕਿਹਾ ਚੱਲ ਆਪਾਂ ਨੂੰ ਕੋਈ ਚੱਕਰ ਹੀ ਨਹੀਂ ਸੀਗਾ ਜੀ। ਜਦੋਂ ਮੂਹਰੇ ਗਿਆ ਜੀ, ਜਾ ਕੇ ਬਸ ਤਾਕੀ ਖੋਲ ਕੇ ਜੀ ਨਾਲ ਦੀ ਨਾਲ ਹੀ ਥੱਲੇ ਖਿੱਚ ਲਿਆ ਜੀ। ਹੁਣ ਮੇਰੇ ਕੱਪੜੇ ਕੁੱਪੜੇ ਸਾਰੇ ਪਾਟ ਗਏ ਜੀ। ਜਦੋਂ ਥੱਲੇ ਖਿੱਚ ਲਿਆ ਇੱਥੋਂ, ਫਿਰ ਤਾਂ ਜੀ ਨੀਵੀਂ ਪੈ ਗਈ, ਫਿਰ ਨਹੀਂ ਪਤਾ ਲੱਗਿਆ ਮੈਨੂੰ ਕੀ ਹੋਇਆ। ਉਹਨਾਂ ਕੋਲ ਗੜਾਸੀ ਸੀਗੀ, ਵਾਹਵਾ ਲੰਮੀ ਸੀਗੀ, ਮੋਟਰਸਾਈਕਲ ਤੇ ਟੰਗੀ ਹੋਈ ਸੀ।
ਬੰਦੇ ਕੌਣ ਸੀ, ਕਾਹਤੇ ਆਏ ਸੀ?
ਬੰਦੇ ਮੋਟਰਸਾਈਕਲ ਤੇ ਹੀ ਸੀ। ਤਿੰਨ ਜਣੇ ਸੀਗੇ, ਤਿੰਨ ਚਾਰ ਜਣੇ, ਚਾਰ ਜਣੇ ਸੀ, ਪਤਾ ਨਹੀਂ ਤਿੰਨ ਜੀ, ਪਤਾ ਨਹੀਂ ਲੱਗਿਆ ਜੀ। ਉਹ ਮੋਟਰਸਾਈਕਲ ਤੇ ਜਿਹੜੇ ਮੇਰੇ ਮੂਹਰੇ ਮੋਟਰਸਾਈਕਲ ਰੋਕਿਆ ਜੀ, ਉਦੋਂ ਤਿੰਨ ਜਣੇ ਸੀਗੇ ਜੀ ਉਹ। ਉੱਥੇ ਆ ਕੇ ਤਾਂ ਵਾਹਵਾ ਇਕੱਠੇ ਹੋ ਗਏ ਸੀਗੇ ਜੀ।
ਕਿੱਥੇ ਬਾਹਰ
ਆਹ ਸਿਰ ਹੈ ਜੀ ਸਾਰਾ ਜੀ, ਤਿੰਨ ਚਾਰ ਥਾਂ ਤੋਂ ਜੀ। ਆਹ ਨੱਕ ਦੀ ਹੱਡੀ ਫ੍ਰੈਕਚਰ ਹੈ ਜੀ।
ਰੂਟ ਕਿੱਥੇ ਸੀਗਾ?
ਆਪਣਾ ਅੰਬਾਲੇ ਦਾ ਜੀ।
ਕੀ ਮਸਲਾ ਜੀ, ਪੱਟ ਮਾਰੀ ਹੈ?
ਮਸਲਾ ਜੀ, ਆਪਣੀ ਨਾ ਬੱਸ ਆ ਰਹੀ ਸੀ PRTC ਦੀ ਬਠਿੰਡੇ ਤੋਂ, ਇਹ ਜਾ ਰਹੀ ਕਿੱਧਰ ਸੀ ਆਪਣਾ? ਅੰਬਾਲਾ ਕੈਂਟ ਜਾ ਰਹੀ ਸੀ ਗੱਡੀ ਇਹ। ਤੇ ਉਹ ਰਸਤੇ ਦੇ ਵਿੱਚ ਨਾ ਜਦੋਂ ਪੁਲ ਚੜ੍ਹਦੇ ਹੈਗੇ, ਉੱਥੋਂ ਕੋਈ ਮਾੜਾ ਮੋਟਾ ਜਾਮ ਜੁਮ ਲੱਗ ਗਿਆ ਹੋਣਾ ਹੈਗਾ। ਇਹਨੂੰ ਕਿਹਾ ਹੋਣਾ ਮੁੰਡਿਆਂ ਨੇ ਵੀ ਸਾਈਡ ਦੇ ਦੇ। ਉਹ ਕਹਿੰਦੇ ਵੀ ਸਾਈਡ ਕਿੱਥੋਂ ਦੇਵਾਂ ਜੀ, ਉਹ ਇੰਨੀ ਟ੍ਰੈਫਿਕ ਹੀ ਜਾਮ ਲੱਗਿਆ ਹੋਇਆ ਹੈ। ਬਸ ਉਹ ਗੱਲ ਨਹੀਂ ਬਾਤ ਨਹੀਂ, ਕੁਝ ਨਹੀਂ ਹੋਇਆ। ਜਦੋਂ ਆ ਕੇ ਟੀ ਪੁਆਇੰਟ ਤੇ ਗੱਡੀ ਰੋਕੀ ਸਵਾਰੀਆਂ ਵਾਸਤੇ, ਤੇ ਇਹਨਾਂ ਨੇ ਟਾਕੀ ਖੋਲ ਕੇ ਡਰਾਈਵਰ ਦੇ ਸਿੱਧਾ ਗੰਡਾਸਾ ਹੀ ਮਾਰਿਆ ਸਿਰ ਦੇ ਵਿੱਚ, ਉਹਦਾ ਸਿਰ ਪਾੜਦਾ ਜੀ।
ਕੌਣ ਸੀ ਮੁੰਡੇ?
ਉਹ ਨਸ਼ੇੜੀ ਸੀਗੇ ਜੀ, ਕੌਣ ਸੀ ਮੁੰਡੇ ਇੱਥੋਂ ਪਤਾ ਨਹੀਂ ਕਿੱਥੋਂ ਦੇ ਸੀਗੇ ਜੀ।
ਇਹਨਾਂ ਕੋਲ ਕੀ ਹਥਿਆਰ ਸੀ ਜੋ ਇਹ?
ਉਹਨਾਂ ਕੋਲ ਖਾਪੇ ਖੂਪੇ ਸੀਗੇ ਜੀ, ਗੰਡਾਸੇ ਸੀ ਉਹਨਾਂ ਕੋਲੇ। ਖਾਪੇ ਖੂਪੇ ਚੱਕੀ ਫਿਰਦੇ ਸੀਗੇ ਜੀ ਪਹਿਲਾਂ ਤੋਂ ਹੀ।
ਕੋਈ ਬੰਦਾ ਫੜਿਆ ਵੀ ਗਿਆ?
ਹਾਂ, ਇੱਕ ਬੱਚਾ, ਇੱਕ ਮੁੰਡਾ ਫੜਿਆ ਜੀ ਲੋਕਾਂ ਨੇ ਸ਼ਾਇਦ, ਲੋਕਾਂ ਨੇ ਫੜਿਆ ਜੀ ਸ਼ਾਇਦ ਉਹ।
ਹੁਣ ਅਗਲੀ ਕਾਰਵਾਈ ਕੀ ਹੈ ਤੁਹਾਡੇ ਵੱਲੋਂ?
ਅਗਲੀ ਕਾਰਵਾਈ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ, ਕੰਟਰੋਲ ਹੋਣਾ ਚਾਹੀਦਾ ਜੀ ਇਹਨਾਂ ਤੇ।
ਪੁਲਿਸ ਨੂੰ ਕੰਪਲੇਂਟ ਦਿੱਤੀ?
ਮੁਲਾਜ਼ਮ ਮੈਂ ਬੁਲਾ ਲਏ ਸੀਗੇ ਜੀ, SHO ਨੂੰ ਫੋਨ ਕੀਤਾ ਸੀਗਾ ਜੀ ਮੈਂ, ਉਹ ਆ ਗਏ ਸੀ, ਉਹਨਾਂ ਨੇ ਮੁਲਾਜ਼ਮ ਭੇਜਤੇ ਸੀਗੇ। ਤੇ ਹੁਣ ਦੇਖੋ ਉਹਨੂੰ ਲੈ ਗਏ ਸੀ ਕਿਹੜਾ ਇੱਕ ਮੁੰਡੇ ਨੂੰ ਜੀ। ਬਾਕੀ ਉਹ ਦੱਸੂਗਾ ਜੀ ਵੀ ਕੌਣ ਸੀ ਉਹਦੇ ਨਾਲ, ਬਾਕੀ ਆਪੇ ਦੱਸੂਗਾ।
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਕਿਹੜੀ ਬੱਸ ਤੇ ਕੰਡਕਟਰ?
ਬਠਿੰਡਾ ਡਿਪੂ ਜੀ, PRTC 7176 ਜੀ।
ਕਿੱਥੋਂ ਕਿੱਥੇ ਜਾ ਰਹੀ ਸੀ ਬੱਸ?
ਅਸੀਂ ਬਠਿੰਡਾ ਤੋਂ ਅੰਬਾਲਾ ਜੀ।
ਕੀ ਘਟਨਾ ਹੋਈ ਹੈ ਪੂਰੇ ਵਿਸਤਾਰ ਨਾਲ?
ਘਟਨਾ ਜੀ, ਜਦੋਂ ਅਸੀਂ ਰਾਮਪੁਰੇ ਵਾਲਾ ਪੁਲ ਚੜੇ ਜੀ, ਉੱਥੇ ਦੋ ਟਰੈਕਟਰ ਜਾਂਦੇ ਸੀ ਜੀ, ਆਪਸ ਵਿੱਚ ਕ੍ਰਾਸ ਕਰਦੇ ਸੀ ਇੱਕ ਦੂਜੇ ਨੂੰ। ਅਸੀਂ ਸਾਈਡ ਥਾਣੀ ਉਹਨਾਂ ਨੂੰ ਕ੍ਰਾਸ ਕੀਤਾ। ਉਦੋਂ ਜੀ ਮੋਟਰਸਾਈਕਲ ਤੇ ਇਹ ਆਈ ਜਾਂਦੇ ਸੀ, ਇਹ ਆ ਕੇ ਸਾਡੇ ਨਾਲ ਗਾਲੀ ਗਲੋਚ ਕਰਨ ਲੱਗ ਗਏ ਪੁਲ ਤੇ। ਪੁਲ ਤੋਂ ਇਹ ਚਲੇ ਜਾਂਦੇ, ਕਿਸੇ ਨੂੰ ਟੀ ਪੁਆਇੰਟ ਤੇ ਘੇਰਦੇ ਆ। ਇੱਥੇ ਆ ਕੇ ਜੀ ਗਾਲੀ ਗਲੋਚ ਕੀਤਾ ਤੇ ਡਰਾਈਵਰ ਦੇ ਉਹਨਾਂ ਨੇ ਗੜਾਸੀ ਮਾਰੀ ਜੀ ਸਿਰ 'ਚ।